हर किसी को प्रभु की भक्ति इबादत करनी चाहिए। उस भक्ति में ही खुशियां हैं, उस भक्ति में ही इंसान को चैन आता है, आनंद आता है, लज्जत मिलती है। तो भाई, मालिक का नाम सुखों की खान है, मालिक का नाम खुशियां देने वाला है, मालिक का नाम खुशियां बरकरार रखता है। जैसे आपको खुशियां मिल गई, घर में सब कुछ आ गया, लेकिन वो खुशियां हमेशा बरकरार रहें, वो खुशियां कभी कम ना होने पाएं, इसके लिए जरूरी है कि आप मालिक का नाम लेते रहें। अरे जोर क्या लगता है आपका? अगर सुबह शाम पंद्रह मिनट बीस मिनट देने से मालिक के नाम से आपके भयानक कर्म कट जाते हैं, तो आप मालिक का नाम लेते क्यों नहीं? भक्ति इबादत करते क्यों नहीं? मालिक का नाम जरूर लेना चाहिए। इंसान मालिक का नाम ले तो ही खुशियां मिलती हैं। जब मालिक का नाम लेना बंद कर देता है तो उसे अपने कर्मों का बोझ उठाना पड़ता है। तो मालिक का नाम बिना दाम के मिलता है। मालिक का नाम लेने में कोई दाम नहीं लगते। और हैरानी है फिर भी लोग, मैं फिर देखूंगा, फिर सोचूंगा, अभी ठहर के लूंगा। क्यों भाई? क्या तेरे पास भरोसा है कि वो आने वाला टाइम तेरे हाथ में है? श्वास आए ना आए, ये तो राम जी जाने, अल्लाह मालिक जाने किसके कितने श्वास बकाया हैं। इसलिए ये बहुत जरूरी है कि आप समय रहते मालिक को याद करो, भक्ति इबादत करो। जो समय की कदर करते हैं उन पे ही मालिक का रहमो करम बरसा करता है, और जो समय की कदर नहीं करते वो हमेशा पश्चाताप में रहते हैं। तो मनुष्य जन्म रूपी समय आपके हाथ से फिसलता जा रहा है, इसमें उस परम पिता परमात्मा का नाम जपो। दुनिया में ऐशो आराम के लिए आप कितना साजो सामान जुटाते हैं, गाड़ी चाहिए, रहने को बढ़िया घर बंगला बगीचा चाहिए, अच्छी औलाद हो, तंदुरुस्ती चाहिए, अच्छा खाने पीने का सामान चाहिए, पर ये सारा तभी अच्छा लगता है अगर शरीर तंदुरुस्त है। बीमार इंसान को सोने के कमरे में बिठा दो, गोल्ड के कमरे में बिठा दो, दस एसी लगा दो, क्या उसे कोई चैन आएगा? उसे कोई असर नहीं, चाहे आम मकान में हो।
ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਾਧ ਸੰਗਤ ਜੀ, ਆਪਾਂ ਅੱਜ ਗ੍ਰੰਥ ਬੰਦੇ ਤੋਂ ਰੱਬ ਭਾਗ ਦੂਜਾ ਪੰਨਾ ਤੀਹ, ਲੜੀ ਨੰਬਰ ਅੱਜ ਸੋਲਾਂ, ਲੜੀ ਨੰਬਰ ਸੋਲਾਂ ਪੰਨਾ ਤੀਹ ਤੋਂ ਸ਼ੁਰੂ ਕਰਨ ਲੱਗਿਆ। ਜਿਹੜਾ ਅੱਜ ਦਾ ਵਿਸ਼ਾ ਹੈ ਉਹ ਵਿਸ਼ਾ ਪਰਮ ਪਦ ਦੀ ਪ੍ਰਾਪਤੀ। ਗੌਰ ਨਾਲ ਸੁਣਿਓ, ਸੁਣ ਕੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਕਿਉਂਕਿ ਸੱਚਾਈ ਸੱਚੇ ਸਤਿਗੁਰ ਦੀ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਧਿਆਨ ਨਾਲ ਸੁਣਿਓ ਜੀ। ਲਓ ਜੀ ਸੁਣੋ। ਪਰਮ ਪਦ ਦੀ ਪ੍ਰਾਪਤੀ। ਮਨ ਤੇ ਕਰੋੜਾਂ ਜਨਮਾਂ ਦੀ ਮੈਲ ਚੜ੍ਹੀ ਹੋਈ ਹੈ। ਸਤਿਗੁਰ ਦੀ ਸੇਵਾ ਇੱਕ ਐਸੀ ਸਾਬਣ ਹੈ ਜੋ ਮਨ ਨੂੰ ਧੋ ਕੇ ਆਹਿਸਤਾ ਆਹਿਸਤਾ ਸਾਫ਼ ਤੇ ਨਿਰਮਲ ਕਰ ਦਿੰਦੀ ਹੈ। ਸੇਵਾ ਕਰਨ ਨਾਲ ਸਭ ਦੁਰਮਤ ਜੰਜਾਲ ਮਿਟ ਜਾਂਦੇ ਹਨ ਅਤੇ ਅੰਤਸਕਰਨ ਸ਼ੁੱਧ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰ ਦੀ ਸੇਵਾ ਦੁਆਰਾ ਹੀ ਮਾਲਕ ਨੂੰ ਮਿਲਣ ਦਾ ਰਾਹ ਲੱਭ ਕੇ ਜੀਵ ਅੰਤ ਪਰਮ ਪਦ ਵਿੱਚ ਜਾ ਸਮਾਉਂਦਾ ਹੈ। ਗੁਰੂ ਦੀ ਸੇਵਾ ਕਰਨ ਤੇ ਹੀ ਮੁਕਤੀ ਅਤੇ ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਦੀ ਸੇਵਾ ਕਰਨ ਨਾਲ ਸਤਿਗੁਰ ਦੀ ਸੇਵਾ ਕਰਨ ਵਾਲੇ ਜੀਵ ਦੀ ਹਰ ਥਾਂ ਤੇ ਇੱਜ਼ਤ ਤੇ ਵਡਿਆਈ ਹੁੰਦੀ ਹੈ ਅਤੇ ਦਰਗਾਹ ਵਿੱਚ ਉਸ ਦਾ ਮੁਖ ਉਜਲਾ ਹੁੰਦਾ ਹੈ। ਇਸ ਪਰਥਾਏ ਗੁਰਬਾਣੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਕੋਟ ਅਪਰਾਧ ਮਿਟੇ ਜਨ ਸੇਵਾ ਹਰ ਕੀਰਤਨ ਰਸ ਗਾਈਐ, ਈਹਾ ਸੁਖ ਆਗੈ ਮੁਖ ਉਜਲ ਜਨ ਸੰਗ ਬੜ ਭਾਗੀ ਪਾਈਐ। ਅੱਗੇ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਸਤਿਗੁਰ ਕੀ ਸੇਵਾ ਚਾਕਰੀ ਸੁਖੀ ਹੂੰ ਸੁਖ ਸਾਰ, ਐਥੈ ਮਿਲਨ ਵਡਿਆਈਆਂ ਦਰਗਾਹ ਮੋਖ ਦੁਆਰ। ਮਨ ਬਾਛਤ ਫਲ ਮਿਲਦੇ ਹਨ। ਸਤਿਗੁਰ ਦੀ ਸੇਵਾ ਕਰਨ ਨਾਲ ਮਨ ਦੀਆਂ ਸਭ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਸੇਵਾ ਰਾਹੀਂ ਹੀ ਸੇਵਾ ਰਾਹੀਂ ਹੀ ਸੇਵਕ ਆਪਣੇ ਸਤਿਗੁਰ ਦੇ ਨੇੜੇ ਹੋ ਸਕਦਾ ਹੈ। ਸਤਿਗੁਰ ਆਪਣੇ ਸੇਵਕ ਦਾ ਆਪ ਹੀ ਫਿਕਰ ਕਰਦਾ ਹੈ ਅਤੇ ਉਸ ਦਾ ਹਰ ਕਾਰਜ ਰਾਸ ਕਰਦਾ ਹੈ। ਸਤਿਗੁਰ ਆਪਣੇ ਸੇਵਕ ਦੀ ਕੋਈ ਵੀ ਜਾਇਜ਼ ਗੱਲ ਨਹੀਂ ਮੋੜਦਾ, ਕਿਉਂਕਿ ਉਹ ਆਪਣੇ ਸੇਵਕ ਤੇ ਸਦਾ ਹੀ ਦਿਆਲ ਹੁੰਦਾ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਸਫਲ ਸੇਵਾ ਸੁਆਮੀ ਮੇਰੇ ਕੀ ਮਨ ਬਾਛਤ ਫਲ ਪਾਵੋ, ਕਹੋ ਨਾਨਕ ਲਾਭ ਲਾਹਾ ਲੈ ਚਾਲੋ, ਸੁਖ ਛੇਤੀ ਘਰ ਜਾਵੋ। ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਜੈ ਜੈ ਕਾਜ ਕਿਰਤ ਸੇਵਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਜੋ ਜੋ ਕਹੇ ਠਾਕਰ ਪੇ ਸੇਵਕ ਤਤਕਾਲ ਹੋਏ ਆਵੈ। ਸੇਵਾ ਤੋਂ ਬਿਨਾਂ ਜੀਵਨ ਨਿਸਫਲ ਚਲਾ ਜਾਂਦਾ ਹੈ। ਮਨੁੱਖ ਜਨਮ ਬੜਾ ਅਨਮੋਲ ਤੇ ਦੁਰਲੱਭ ਹੈ। ਬਹੁਤ ਚਿਰਾਂ ਤੱਕ ਦੁੱਖ ਕਸ਼ਟ ਭੋਗਣ ਤੋਂ ਬਾਅਦ ਮਾਲਕ ਦੀ ਕਿਰਪਾ ਨਾਲ ਹੀ ਹੱਥ ਆਇਆ ਹੈ। ਇਹ ਜਨਮ ਸਤਿਗੁਰ ਦੀ ਸੇਵਾ ਅਤੇ ਮਾਲਕ ਦੀ ਭਗਤੀ ਕਰਨ ਵਾਸਤੇ ਮਿਲਿਆ ਹੈ। ਇਸ ਲਈ ਇਸ ਨੂੰ ਸਤਿਗੁਰਾਂ ਦੀ ਸੇਵਾ ਵਿੱਚ ਲਾ ਕੇ ਸਫਲ ਕਰਨਾ ਚਾਹੀਦਾ ਹੈ, ਕਿਉਂਕਿ ਇਸ ਜਨਮ ਦਾ ਇਹੋ ਹੀ ਲਾਭ ਹੈ। ਸੇਵਾ ਤੇ ਭਜਨ ਬੰਦਗੀ ਤੋਂ ਬਿਨਾਂ ਜਨਮ ਬੇਅਰਥ ਹੈ। ਗੁਰੂ ਦੀ ਸੇਵਾ ਨਾ ਕਰਨ ਵਾਲੇ ਜੀਵਾਂ ਪਰਥਾਏ ਗੁਰਬਾਣੀ ਵਿੱਚ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਇਸ ਤਰ੍ਹਾਂ ਫਰਮਾਉਂਦੇ ਹਨ, ਜਿਨ ਹਰ ਕਾ ਨਾਮ ਨ ਗੁਰਮੁਖ ਜਾਤਾ, ਸੇ ਜਗ ਮੇ ਕਾਹੇ ਆਇਆ। ਗੁਰ ਕੀ ਸੇਵਾ ਕਦੇ ਨ ਕੀਨੀ, ਬਿਰਥਾ ਜਨਮ ਗਵਾਇਆ। ਮਾਨਸ ਜਨਮ ਸਤਿਗੁਰ ਨ ਸੇਵਿਆ, ਬਿਰਥਾ ਜਨਮ ਗਵਾਇਆ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਅੰਧੂਲੇ ਕਿਆ ਪਾਇਆ ਜਗ ਆਏ, ਰਾਮ ਹਿਰਦੈ ਨਹੀਂ ਗੁਰ ਕੀ ਸੇਵਾ ਚਾਲੇ ਮੂਲ ਗਵਾਏ। ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਜਿਨ੍ਹਾਂ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐਨ ਪਸ਼ੂ ਢੋਰ ਗਵਾਰ। ਸੇਵਾ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਪਤਾ ਨਹੀਂ ਕਦੋਂ ਕੁ ਦਾ ਜੀਵ ਇਸ ਸੰਸਾਰ ਵਿੱਚ ਚੱਕਰ ਲਾ ਰਿਹਾ ਹੈ। ਜਦ ਤੱਕ ਜੀਵ ਪਰਮਾਤਮਾ ਨਾਲ ਮਿਲਾਪ ਨਹੀਂ ਕਰਦਾ, ਇਸ ਦਾ ਭਰਮਣਾ ਤੇ ਭਟਕਣਾ ਮੁੱਕ ਹੀ ਨਹੀਂ ਸਕਦਾ। ਜਦ ਤੱਕ ਜੀਵ ਪਰਮਾਤਮਾ ਨਾਲ ਮਿਲਾਪ ਨਹੀਂ ਕਰਦਾ, ਇਸ ਦਾ ਭਰਮਣਾ ਤੇ ਭਟਕਣਾ ਮੁੱਕ ਹੀ ਨਹੀਂ ਸਕਦਾ। ਮਾਲਕ ਦਾ ਮਿਲਾਪ ਮਾਲਕ ਦੀ ਭਗਤੀ ਦੁਆਰਾ ਹੀ ਹੋ ਸਕਦਾ ਹੈ। ਮਾਲਕ ਦੀ ਭਗਤੀ ਸਤਿਗੁਰ ਦੀ ਸੇਵਾ ਤੋਂ ਹੀ ਪ੍ਰਾਪਤ ਹੁੰਦੀ ਹੈ। ਗੁਰੂ ਦੀ ਸੇਵਾ ਤੋਂ ਬਿਨਾਂ ਨਾ ਭਗਤੀ ਪ੍ਰਾਪਤ ਹੁੰਦੀ ਹੈ, ਨਾ ਮਾਲਕ ਨਾਲ ਵਸਾਲ ਹੁੰਦਾ ਹੈ ਅਤੇ ਨਾ ਹੀ ਚੁਰਾਸੀ ਦਾ ਖੱਲੜ ਇਸ ਦੇ ਸਿਰ ਤੋਂ ਉਤਰਦਾ ਹੈ। ਅਨੇਕਾਂ ਯਤਨ ਕਰਨ ਦੇ ਬਾਵਜੂਦ ਵੀ ਜੀਵ ਮਾਲਕ ਦੀ ਭਗਤੀ ਪ੍ਰਾਪਤ ਨਹੀਂ ਕਰ ਸਕਦਾ। ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਗੁਰ ਸੇਵਾ ਬਿਨ ਭਗਤ ਨਾ ਹੋਈ, ਅਨੇਕ ਯਤਨ ਕਰੇ ਜੇ ਕੋਈ।
ਗੁਰ ਸੇਵਾ ਬਿਨ ਭਗਤ ਨ ਹੋਵੀ, ਕਿਉ ਕਰ ਚੀਨਸ ਆਪੈ। ਗੁਰੂ ਦੀ ਸੇਵਾ ਕਿਸ ਨੂੰ ਮਿਲਦੀ ਹੈ? ਜਿਸ ਤਰ੍ਹਾਂ ਪਹਿਲਾਂ ਵੀ ਲਿਖਿਆ ਜਾ ਚੁੱਕਾ ਹੈ ਕਿ ਹਰ ਪ੍ਰਕਾਰ ਦੀ ਸੇਵਾ ਵਿੱਚੋਂ ਗੁਰੂ ਦੀ ਸੇਵਾ ਮੁੱਖ ਹੈ ਅਤੇ ਇਹ ਪ੍ਰਥਾ ਮੁੱਢ ਤੋਂ ਚਲੀ ਆ ਰਹੀ ਹੈ, ਪਰ ਇਹ ਸੇਵਾ ਹਰ ਜੀਵ ਨਹੀਂ ਕਰ ਸਕਦਾ। ਕਿਸੇ ਵੱਡੇ ਭਾਗਾਂ ਵਾਲੇ ਜੀਵ ਨੂੰ ਹੀ ਗੁਰੂ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ, ਜਾਂ ਇਸ ਤਰ੍ਹਾਂ ਵੀ ਕਿਹਾ ਜਾ ਸਕਦਾ ਹੈ ਕਿ ਜਿਸ ਜੀਵ ਉੱਤੇ ਮਾਲਕ ਦੀ ਅਪਾਰ ਕਿਰਪਾ ਹੁੰਦੀ ਹੈ, ਉਹ ਹੀ ਗੁਰੂ ਦੀ ਸੇਵਾ ਵਿੱਚ ਲੱਗਦਾ ਹੈ। ਗੁਰਬਾਣੀ ਵਿੱਚ ਕਈ ਥਾਈਂ ਗੁਰੂ ਸਾਹਿਬ ਐਸੇ ਜੀਵਾਂ ਪ੍ਰਤੀ ਫਰਮਾਉਂਦੇ ਹਨ, ਗੁਰ ਕੀ ਸੇਵਾ ਜੋ ਜਨ ਪਾ ਗੁਰ ਕੀ ਸੇਵਾ ਸੋ ਜਨ ਪਾਏ, ਜਾ ਕੋ ਕਰਮ ਲਿਖਿਆ ਧੁਰ ਆਏ। ਮਸਤਕ ਭਾਗ ਹੋਵੇ ਧੁਰ ਲਿਖਿਆ, ਤਾਂ ਸਤਿਗੁਰ ਸੇਵਾ ਲਾਏ। ਨਾਨਕ ਰਤਨ ਜਵੇਹਰ ਪਾਵੈ, ਤਨ ਧਨ ਧਨ ਗੁਰਮਤਿ ਹਰ ਪਾਏ। ਨਾਨਕ ਰਤਨ ਜਵਾਹਰ ਪਾਵੈ, ਧਨ ਧਨ ਗੁਰਮਤਿ ਹਰ ਪਾਏ। ਗੁਰੂ ਕੀ ਸੇਵਾ ਸੋ ਕਰੇ ਜਿਸ ਆਪ ਕਰਾਏ, ਗੁਰ ਕੀ ਸੇਵਾ ਸੋ ਕਰੇ ਪਿਆਰੇ ਜਿਸ ਨੂੰ ਹੋਏ ਦਿਆਲਾ। ਸੇ ਵਡਭਾਗੀ ਜੇ ਗੁਰ ਸੇਵਾ ਲਾਏ, ਅਨਦਿਨ ਭਗਤ ਸੱਚ ਨਾਮ ਦ੍ਰਿੜਾਏ। ਤਨ ਮਨ ਤੇ ਧਨ ਸਭ ਕੁਛ ਉਸ ਮਾਲਕ ਦਾ ਹੈ, ਇਸ ਲਈ ਮਾਲਕ ਦਾ ਹੀ ਸਮਝਦੇ ਹੋਏ ਸਤਿਗੁਰ ਦੇ ਚਰਨਾਂ ਵਿੱਚ ਭੇਟ ਕਰ ਦਿਓ। ਤਨ ਮਨ ਧਨ ਨੂੰ ਅਰਪਣ ਕਰਨਾ ਅਤੇ ਸਤਿਗੁਰ ਦੇ ਹਰ ਹੁਕਮ ਨੂੰ ਖੁਸ਼ੀ-ਖੁਸ਼ੀ ਸਿਰ ਮੱਥੇ ਪ੍ਰਵਾਨ ਕਰਨਾ ਹੀ ਸਭ ਤੋਂ ਉੱਚੀ ਅਤੇ ਵੱਡੀ ਤੋਂ ਵੱਡੀ ਸੇਵਾ ਹੈ। ਤਨ ਮਨ ਧਨ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਇਹ ਸੌ ਫੀਸਦੀ ਸੱਚ ਹੈ ਕਿ ਇੱਕ ਦਿਨ ਚਲੇ ਜਾਣਾ ਹੈ। ਇਹ ਸੌ ਫੀਸਦੀ ਸੱਚ ਹੈ ਕਿ ਇੱਕ ਦਿਨ ਚਲੇ ਜਾਣਾ ਹੈ ਅਤੇ ਇਹ ਅਮੋਲਕ ਜਨਮ ਇਹ ਅਮੋਲਕ ਜਨਮ ਜੋ ਸਤਿਗੁਰ ਦੀ ਸੇਵਾ ਤੇ ਮਾਲਕ ਦੀ ਭਗਤੀ ਕਰਨ ਲਈ ਮਿਲਿਆ ਹੈ, ਖੁੱਸ ਜਾਵੇਗਾ। ਇਸ ਲਈ ਕਿਉਂ ਨਾ ਇਸ ਨੂੰ ਮਾਲਕ ਦੀ ਭਗਤੀ ਅਤੇ ਸਤਿਗੁਰ ਦੇ ਸਤਿਗੁਰ ਤੇ ਸਾਧ ਸੰਗਤ ਦੀ ਸੇਵਾ ਵਿੱਚ ਲਗਾ ਕੇ ਇਸ ਤੋਂ ਉੱਚਾ ਸੁੱਚਾ ਲਾਭ ਉਠਾ ਲਿਆ ਜਾਵੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਐਦੋਂ ਗਾਹਾਂ ਆ ਗਿਆ ਵਿਸ਼ਾ ਸਤਸੰਗ।
ਅੱਜ ਕੱਲ੍ਹ ਆਮ ਲੋਕ ਭਾਸ਼ਾ ਅਨੁਸਾਰ ਬਾਜੇ ਢੋਲਕਿਆਂ ਤੇ ਛੈਣਿਆਂ ਚਿਮਟਿਆਂ ਨਾਲ ਗਾਉਣ ਵਜਾਉਣ ਵਾਲੇ ਕਿਸੇ ਕਥਾ, ਕੀਰਤਨ, ਵਾਰਤਾ, ਵਿਖਿਆਨ ਜਾਂ ਕਿਸੇ ਵਿਦਵਾਨ ਪੁਰਸ਼ ਦੇ ਉਪਦੇਸ਼ ਜਾਂ ਲੈਕਚਰ ਨੂੰ ਹੀ ਸਤਸੰਗ ਕਿਹਾ ਜਾਂਦਾ ਹੈ। ਕੁਝ ਆਦਮੀ ਆਪਸ ਵਿੱਚ ਮਿਲ ਕੇ ਈਸ਼ਵਰ ਮਹਿਮਾ ਦੇ ਸ਼ਬਦ ਜਾਂ ਭਜਨ ਆਦਿ ਬਾਜੇ ਢੋਲਕੀਆਂ ਦੁਆਰਾ ਜਾਂ ਐਵੇਂ ਹੀ ਗਾਉਣ ਵਜਾਉਣ ਲੱਗ ਪੈਣ, ਜਾਂ ਕੋਈ ਆਦਮੀ ਹਰੀ ਮਹਿਮਾ ਦੇ ਕਿੱਸੇ, ਵਾਰਤਾ ਜਾਂ ਸਾਖੀਆਂ ਸੁਣਾਉਣ ਲੱਗ ਪਵੇ ਤਾਂ ਲੋਕੀ ਇਸ ਨੂੰ ਵੀ ਸਤਸੰਗ ਕਹਿੰਦੇ ਹਨ। ਪਰ ਸੰਤਾਂ ਮਹਾਤਮਾ ਦੀ ਨਿਗਾਹ ਵਿੱਚ ਸਤਸੰਗ ਦਾ ਆਦਰਸ਼ ਇਸ ਤੋਂ ਬਹੁਤ ਹੀ ਉੱਚਾ ਤੇ ਸੁੱਚਾ ਹੈ। ਸਤਸੰਗ ਤੋਂ ਅੱਖਰੀ ਭਾਵ ਸੱਤ ਦਾ ਅਰਥ ਹੈ ਸੱਚ ਅਤੇ ਸੰਗ ਤੋਂ ਭਾਵ ਹੈ ਸਾਥ ਜਾਂ ਸੋਹਬਤ ਕਰਨਾ। ਸੱਤ ਤੋਂ ਅੱਖਰੀ ਭਾਵ ਸੱਤ ਦਾ ਅਰਥ ਹੈ ਸੱਚ ਅਤੇ ਸੰਗ ਤੋਂ ਭਾਵ ਹੈ ਸਾਥ ਜਾਂ ਸੋਹਬਤ ਕਰਨਾ। ਸੱਤ ਕੇਵਲ ਮਾਲਕ ਹੀ ਹੈ, ਜਿਸ ਨੇ ਆਪਣੇ ਅੰਤਰ ਹਿਰਦੇ ਅੰਦਰ ਸੱਤ ਨੂੰ ਪ੍ਰਾਪਤ ਕਰ ਲਿਆ ਹੈ। ਸੱਤ ਪੁਰਸ਼ ਮਾਲਕ ਦਾ ਹੀ ਰੂਪ ਹੈ। ਜਿਸ ਤਰ੍ਹਾਂ ਸ਼ਾਸਤਰਾਂ ਦਾ ਕਥਨ ਹੈ ਕਿ ਬ੍ਰਹਮ ਦੇ ਜਾਣਨ ਵਾਲਾ ਬ੍ਰਹਮ ਹੀ ਹੁੰਦਾ ਹੈ, ਇਸੇ ਤਰ੍ਹਾਂ ਸੱਤ ਮਾਲਕ ਨੂੰ ਜਾਣਨ ਵਾਲਾ ਪੁਰਸ਼ ਸਤਪੁਰਸ਼ ਜਾਂ ਮਾਲਕ ਜਾਂ ਸੱਤ ਹੀ ਹੁੰਦਾ ਹੈ। ਸੱਤ ਅਤੇ ਸਤਪੁਰਸ਼ ਵਿੱਚ ਕੋਈ ਅੰਤਰ ਨਹੀਂ। ਜੋ ਪੁਰਸ਼ ਸੱਤ ਨੂੰ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਗੁਰੂ, ਸਤਿਗੁਰੂ ਜਾਂ ਸੱਤ ਸਤਿਗੁਰੂ ਆਖਿਆ ਜਾਂਦਾ ਹੈ। ਉਸ ਨੂੰ ਗੁਰੂ, ਸਤਿਗੁਰੂ ਜਾਂ ਸੰਤ ਸਤਿਗੁਰੂ ਆਖਿਆ ਜਾਂਦਾ ਹੈ। ਸਤਿਗੁਰ ਸੱਤ ਦਾ ਹੀ ਜ਼ਹੂਰ ਪ੍ਰਕਾਸ਼ ਹੁੰਦੇ ਹਨ। ਉਹਨਾਂ ਦੀ ਸੰਗਤ ਜਾਂ ਸੋਹਬਤ ਕਰਨਾ ਹੀ ਸਤਸੰਗ ਹੈ। ਇਸ ਲਈ ਜੀਵ ਨੂੰ ਕਿਸੇ ਪੂਰਨ ਸੰਤ ਮਹਾਤਮਾ ਦੀ ਤਲਾਸ਼ ਕਰਕੇ ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ ਅਤੇ ਪੂਰਨ ਵਿਸ਼ਵਾਸ ਆਉਣ 'ਤੇ ਤਤਕਾਲ ਹੀ ਉਹਨਾਂ ਦੇ ਚਰਨੀਂ ਲੱਗ ਜਾਣਾ ਚਾਹੀਦਾ ਹੈ। ਪਰ ਜਦ ਤੱਕ ਪਰ ਜਦ ਤੀਕ ਕਿਸੇ ਪੂਰਨ ਸੰਤ ਸਤਿਗੁਰੂ ਦਾ ਮਿਲਾਪ ਨਹੀਂ ਹੁੰਦਾ, ਜੀਵ ਨੂੰ ਆਪਣਾ ਜੀਵਨ ਧਾਰਮਿਕ ਪੁਸਤਕਾਂ ਦੀ ਵਿਚਾਰ ਅਤੇ ਨੇਕ ਪੁਰਸ਼ਾਂ ਦੀ ਸੰਗਤ ਦੁਆਰਾ ਸ਼ੁੱਧ ਤੇ ਪਵਿੱਤਰ ਰੱਖਣਾ ਚਾਹੀਦਾ ਹੈ। ਜਿਵੇਂ ਫੁੱਲਾਂ ਦੀ ਖੁਸ਼ਬੂ ਆਪਣੇ ਨਾਲ ਦੀਆਂ ਸਭ ਚੀਜ਼ਾਂ ਨੂੰ ਖੁਸ਼ਬੂਦਾਰ ਬਣਾ ਦਿੰਦੀ ਹੈ, ਇਸੇ ਤਰ੍ਹਾਂ ਨੇਕ ਪੁਰਸ਼ ਦੀ ਸੰਗਤ ਸਭ ਨੂੰ ਆਪਣਾ ਨੇਕ ਅਸਰ ਬਖਸ਼ਦੀ ਹੈ। ਬੁਰਿਆਂ ਤੇ ਮਾਇਆਧਾਰੀ ਜੀਵਾਂ ਦੀ ਸੰਗਤ ਹਮੇਸ਼ਾ ਬੁਰਿਆਂ ਤੇ ਮਾਇਆਧਾਰੀ ਜੀਵਾਂ ਦੀ ਸੰਗਤ ਹਮੇਸ਼ਾ ਅਵਿਦਿਆ, ਅਗਿਆਨ ਤੇ ਬੁਰਾਈ ਪੈਦਾ ਕਰਦੀ ਹੈ। ਇਸ ਲਈ ਨੇਕ ਪੁਰਸ਼ਾਂ ਦੀ ਸੰਗਤ ਇੱਕ ਦਿਨ ਅਵੱਸ਼ ਹੀ ਕਿਸੇ ਪੂਰਨ ਸੰਤ ਸਤਿਗੁਰੂ ਦਾ ਮਿਲਾਪ ਕਰਾ ਦਿੰਦੀ ਹੈ। ਸੱਤ ਮਾਲਕ ਹੈ ਅਤੇ ਉਹ ਸੰਤਾਂ ਮਹਾਤਮਾ ਦੇ ਹਿਰਦੇ ਅੰਦਰ ਜਾਂ ਜਿੱਥੇ ਸੱਚ ਭਗਤ ਜਨ ਹੋਣ ਨਿਵਾਸ ਕਰਦਾ ਹੈ, ਕਿਉਂਕਿ ਜਿੱਥੇ ਜਿਨ੍ਹਾਂ ਖਿਆਲਾਂ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ ਤਾਂ ਇਹ ਜ਼ਰੂਰੀ ਹੈ ਕਿ ਉੱਥੇ ਵੈਸੇ ਹੀ ਖਿਆਲਾਂ ਦੇ ਦੇਹਧਾਰੀ ਪੁਰਸ਼ ਵੀ ਬਿਰਾਜਮਾਨ ਹੋਣਗੇ। ਜਿਸ ਤਰ੍ਹਾਂ ਜੇ ਇਹ ਸੱਚ ਹੈ ਕਿ ਇਲਮ ਸਕੂਲਾਂ, ਕਾਲਜਾਂ ਜਾਂ ਵਿੱਦਿਅਕ ਸੰਸਥਾਵਾਂ ਵਿੱਚ ਹੁੰਦਾ ਹੈ, ਦਵਾਈਆਂ ਹਕੀਮਾਂ ਡਾਕਟਰਾਂ ਦੀਆਂ ਦੁਕਾਨਾਂ ਜਾਂ ਹਸਪਤਾਲਾਂ ਹਸਪਤਾਲਾਂ ਵਿੱਚ, ਗਰਮੀ ਚੁੱਲ੍ਹਿਆਂ ਅੰਦਰ ਤੇ ਤਰਾਵਤ ਉੱਥੇ ਹੁੰਦੀ ਹੈ ਜਿੱਥੇ ਪਾਣੀ ਦੇ ਕਤਰਿਆਂ ਦਾ ਭੰਡਾਰ ਹੋਵੇ, ਤਾਂ ਇਹ ਵੀ ਸੱਚ ਹੈ ਕਿ ਜਿੱਥੇ ਮਾਲਕ ਦੇ ਭਗਤ ਜਨ ਨਿਵਾਸ ਕਰਦੇ ਹਨ, ਉੱਥੇ ਮਾਲਕ ਵੀ ਅਵੱਸ਼ ਰਹਿੰਦਾ ਹੈ। ਇਸ ਨੂੰ ਹੀ ਸਤਸੰਗ ਕਿਹਾ ਜਾਂਦਾ ਹੈ। ਸਤਸੰਗ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸਤਸੰਗ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਜਿੱਥੇ ਮਾਲਕ ਦੇ ਭਗਤ ਹੋਣਗੇ, ਉੱਥੇ ਕੇਵਲ ਮਾਲਕ ਦੇ ਨਾਮ ਦੀ ਹੀ ਚਰਚਾ ਹੋਵੇਗੀ। ਇਹੋ ਹੀ ਸਤਸੰਗ ਹੈ। ਗੁਰਬਾਣੀ ਅੰਦਰ ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ, ਸਤ ਸੰਗਤ ਮੇ ਹਰ ਹਰ ਵਸਿਆ, ਮਿਲ ਸੰਗਤ ਹਰ ਗੁਣ ਜਾਨ। ਵੱਡੇ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਅਰਥਾਤ ਹਰੀ ਜਾਂ ਮਾਲਕ ਸਤ ਸੰਗ ਅੰਦਰ ਹੀ ਬਿਰਾਜਦਾ ਹੈ ਅਤੇ ਸੰਗਤ ਵਿੱਚ ਮਿਲ ਕੇ ਉਸਦੇ ਗੁਣਾਂ ਦੀ ਜਾਣਕਾਰੀ ਹੁੰਦੀ ਹੈ। ਵੱਡੇ ਭਾਗਾਂ ਕਰਕੇ ਹੀ ਸਤਸੰਗ ਪ੍ਰਾਪਤ ਹੁੰਦੀ ਹੈ ਅਤੇ ਸਤਿਗੁਰ ਦੀ ਕਿਰਪਾ ਦੁਆਰਾ ਮਾਲਕ ਨਾਲ ਮਿਲਾਪ ਹੁੰਦਾ ਹੈ। ਸ੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਪੂਰੇ ਗੁਰ ਤੇ ਸਤ ਸੰਗਤ ਉਪਜੈ, ਸਹਿਜੇ ਸੱਚ ਸੁਭਾਏ। ਸਤਿਗੁਰ ਬਾਝੋ ਸੰਗਤ ਨਾ ਹੋਈ, ਬਿਨ ਸ਼ਬਦੇ ਪਾਰ ਨਾ ਪਾਏ ਕੋਈ। ਜੇ ਸਤਿਗੁਰ ਤੇ ਸਤਸੰਗ ਬਣਾਈ, ਜੇ ਸਤਿਗੁਰ ਸਹਿਜੇ ਹਰ ਗੁਣ ਗਾਈ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਸਤ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੇ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਸਤਸੰਗ ਆਪਣਾ ਅਸਰ ਬਖਸ਼ਦਾ ਹੈ। ਸਤਸੰਗ ਅੰਦਰ ਭਗਤੀ ਭਾਵ ਦੀਆਂ ਬੇਅੰਤ ਲਹਿਰਾਂ ਠਾਠਾਂ ਮਾਰਦੀਆਂ ਹਨ। ਸੰਤਾਂ ਦੇ ਸ਼ਾਂਤੀ, ਠੰਡਕ, ਅਤੇ ਭਗਤੀ ਭਰੇ ਹਿਰਦੇ ਵਿੱਚੋਂ ਨਿਕਲਦੀਆਂ ਲਹਿਰਾਂ ਸਭ ਪਹੁੰਚੇ ਸੱਜਣਾਂ ਦੇ ਹਿਰਦਿਆਂ ਪਰ ਅਸਰ ਕਰਦੀਆਂ ਹਨ। ਉਹਨਾਂ ਦੇ ਸੜਦੇ ਬਲਦੇ ਦਿਲ ਠੰਡਕ ਭਰਿਆ ਅਸਰ ਪਾ ਕੇ ਸ਼ਾਂਤ ਹੋ ਜਾਂਦੇ ਹਨ। ਸੰਸਾਰ ਇੱਕ ਸੜਦਾ ਬਲਦਾ ਭੱਠ ਹੈ। ਸਭ ਜੀਵ ਮੋਹ ਮਾਇਆ ਅਤੇ ਵਿਸ਼ੇ ਵਿਕਾਰਾਂ ਦੀ ਇਸ ਅਗਨੀ ਵਿੱਚ ਸੜਦੇ ਅਤੇ ਬੇਚੈਨ ਨਜ਼ਰ ਆ ਰਹੇ ਹਨ। ਸੰਤਾਂ ਦਾ ਸਤਸੰਗ ਹੀ ਇੱਕ ਵਡਮੁੱਲੀ ਨਿਆਮਤ ਹੈ ਅਤੇ ਤੜਫ ਰਹੇ ਜੀਵਾਂ ਦਾ ਆਧਾਰ ਹੈ, ਜੋ ਕਿ ਸੜਦੇ ਬਲਦੇ ਹਿਰਦਿਆਂ ਪਰ ਸ਼ਾਂਤੀ ਤੇ ਠੰਡਕ ਵਰਸਾਉਂਦਾ ਹੈ। ਜੋ ਜੀਵ ਇਸ ਦਾ ਸਹਾਰਾ ਲੈਂਦੇ ਹਨ, ਉਹ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ। ਜੇਕਰ ਇਹ ਸੱਚ ਹੈ ਕਿ ਨਦੀ ਨਾਲਿਆਂ ਦਾ ਗੰਦਾ ਪਾਣੀ ਤੇ ਬਦਬੂਦਾਰ ਸ਼ਰਾਬ ਗੰਗਾ ਵਿੱਚ ਮਿਲ ਕੇ ਗੰਗਾ ਜਲ ਹੋ ਜਾਂਦਾ ਹੈ, ਲੋਹਾ ਭਾਵੇਂ ਕਸਾਈ ਦੀ ਛੁਰੀ ਦਾ ਹੋਵੇ, ਪਾਰਸ ਨਾਲ ਲੱਗਣ ਤੇ ਸੋਨਾ ਬਣ ਜਾਂਦਾ ਹੈ। ਨਿੰਮ ਵਰਗਾ ਕੌੜਾ ਦਰਖਤ ਵੀ ਚੰਦਨ ਦੇ ਬਿਰਛ ਨੇੜੇ ਰਹਿਣ ਕਰਕੇ ਖੁਸ਼ਬੂਦਾਰ ਹੋ ਜਾਂਦਾ ਹੈ ਅਤੇ ਜੋ ਕੁਝ ਵੀ ਲੂਣ ਦੀ ਖਾਣ ਵਿੱਚ ਜਾਂਦਾ ਹੈ, ਲੂਣ ਹੋ ਜਾਂਦਾ ਹੈ। ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਜੀਵ ਵੀ ਕਿ ਜੋ ਜੀਵ ਵੀ ਸਤਸੰਗ ਵਿੱਚ ਜਾਂਦਾ ਹੈ, ਉਸ ਪਰ ਸਤਸੰਗ ਦਾ ਰੰਗ ਜ਼ਰੂਰ ਚੜ੍ਹਦਾ ਹੈ। ਜੀਵ ਭਾਵੇਂ ਕਿੱਡਾ ਹੀ ਬੁਰਾ ਹੋਵੇ, ਭਾਵੇਂ ਕਿਤਨਾ ਹੀ ਨੇਕ, ਸਤਸੰਗ ਦਾ ਪ੍ਰਭਾਵ ਸਭ ਪੁਰ ਪੈਂਦਾ ਹੈ। ਮਨ ਦਾ ਇਹ ਖਾਸ ਗੁਣ ਹੈ ਕਿ ਜਿਸ ਤਰ੍ਹਾਂ ਦੇ ਵਾਤਾਵਰਨ ਜਾਂ ਸੰਗਤ ਸੋਹਬਤ ਵਿੱਚ ਰਹਿੰਦਾ ਹੈ, ਉੱਥੋਂ ਦੇ ਅਸਰ ਨੂੰ ਜ਼ਰੂਰ ਗ੍ਰਹਿਣ ਕਰਦਾ ਹੈ। ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਪਕੜਦਾ ਹੈ। ਇਸੇ ਤਰ੍ਹਾਂ ਜੀਵ ਸੰਗਤ ਦੇ ਅਸਰ ਨੂੰ ਲੈਂਦਾ ਹੋਇਆ ਉਸੇ ਦਾ ਨਕਸ਼ਾ ਅਤੇ ਉਸੇ ਦੀ ਹੀ ਸੂਰਤ ਬਣ ਜਾਂਦਾ ਹੈ। ਦੁਨਿਆਵੀ ਪੁਰਸ਼ਾਂ ਦੀ ਸੰਗਤ ਵਿੱਚ ਰਹਿਣ ਨਾਲ ਦੁਨਿਆਵੀ ਇਲਮ ਹਾਸਲ ਹੁੰਦਾ ਹੈ ਅਤੇ ਦੁਨੀਆ ਦਾ ਹੀ ਰੂਪ ਬਣ ਜਾਈਦਾ ਹੈ, ਪਰ ਰੂਹਾਨੀ ਪੁਰਸ਼ਾਂ ਤੇ ਸੰਤਾਂ ਮਹਾਤਮਾ ਦੀ ਸੰਗਤ ਵਿੱਚ ਰਹਿਣ ਨਾਲ ਪਰਮਾਰਥ ਦਾ ਇਲਮ ਅਤੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਵਰਗੇ ਹੀ ਹੋ ਜਾਈਦਾ ਹੈ। ਅਰਥਾਤ ਨੇਕ ਪੁਰਸ਼ਾਂ ਦੀ ਸੰਗਤ ਵਿੱਚ ਰਹਿਣ ਨਾਲ ਨੇਕ ਅਤੇ ਬੁਰਿਆਂ ਦਾ ਸੰਗ ਕਰਨ ਨਾਲ ਬੁਰਾ ਹੋਈਦਾ ਹੈ। ਪਰਮਾਰਥ ਦੇ ਖੋਜੀ ਤੇ ਜਗਿਆਸੂ ਪੁਰਸ਼ਾਂ ਨੂੰ ਹਮੇਸ਼ਾ ਸੰਤਾਂ ਮਹਾਤਮਾ ਦੀ ਸੰਗਤ ਵਿੱਚ ਰਹਿਣਾ ਚਾਹੀਦਾ ਹੈ। ਸੰਤਾਂ ਦੇ ਸਤਸੰਗ ਵਿੱਚ ਇੱਕ ਅਜੀਬ ਕਸ਼ਿਸ਼ ਹੁੰਦੀ ਹੈ, ਜੋ ਜੀਵਾਂ ਨੂੰ ਆਪਣੇ ਵੱਲ ਖਿੱਚਦੀ ਹੈ। ਸੰਤਾਂ ਦੇ ਬੋਲ ਚਾਲ, ਇਸ਼ਾਰਿਆਂ, ਦਿਲ ਦਿਮਾਗ ਅਤੇ ਉਹਨਾਂ ਦੀ ਸ਼ਖਸੀਅਤ ਦੇ ਅਸਰ ਨਾਲ ਸਤਸੰਗ ਦਾ ਸਾਰਾ ਵਾਤਾਵਰਨ ਭਰਪੂਰ ਹੋ ਜਾਂਦਾ ਹੈ, ਜੋ ਕਿ ਸਭ ਸੁਣਨ ਵਾਲਿਆਂ 'ਤੇ ਆਪਣਾ ਕਦੇ ਨਾ ਕਦੇ ਮਿਟਣ ਵਾਲਾ ਪ੍ਰਭਾਵ ਪਾਉਂਦਾ ਹੈ। ਸੰਤਾਂ ਦੇ ਰੂਹਾਨੀ ਸਤਸੰਗ ਵਿੱਚੋਂ ਰੂਹਾਨੀ ਤੰਦਰੁਸਤੀ ਤੇ ਤਾਜ਼ਗੀ ਪਾ ਕੇ ਜੀਵ ਆਹਿਸਤਾ ਆਹਿਸਤਾ ਆਪਣੇ ਬੁਰੇ ਗੁਣਾਂ ਦਾ ਤਿਆਗ ਕਰਦਾ ਹੋਇਆ ਇੱਕ ਦਿਨ ਨੇਕ ਤੇ ਪਾਕ ਇਨਸਾਨ ਬਣ ਜਾਂਦਾ ਹੈ। ਸਤਸੰਗ ਵਿੱਚੋਂ ਦੈਵੀ ਗੁਣਾਂ ਨੂੰ ਧਾਰਨ ਕਰਕੇ ਉਹ ਦੇਵਤਾ, ਮਹਾਤਮਾ ਤੇ ਮਾਲਕ ਦੀ ਪਦਵੀ 'ਤੇ ਪਹੁੰਚ ਜਾਂਦਾ ਹੈ। ਇਹ ਸੰਤਾਂ ਦੇ ਸਤਸੰਗ ਦੀ ਵਡਿਆਈ ਹੈ ਜੋ ਇੱਕ ਆਮ ਜੀਵ ਨੂੰ ਕੀ ਤੋਂ ਕੀ ਬਣਾ ਦਿੰਦੀ ਹੈ। ਇਹ ਸੰਤਾਂ ਦੇ ਸਤਸੰਗ ਦੀ ਹੀ ਵਡਿਆਈ ਹੈ ਜੋ ਇੱਕ ਆਮ ਜੀਵ ਨੂੰ ਕੀ ਤੋਂ ਕੀ ਬਣਾ ਦਿੰਦੀ ਹੈ। ਸੱਚਖੰਡ ਦਾ ਸੰਦੇਸ਼ਾ ਭਾਗ ਦੂਜਾ ਦੇ ਇੱਕ ਸ਼ਬਦ ਰਾਹੀਂ ਸਤਸੰਗ ਦੀ ਮਹਿਮਾ ਦਾ ਵਰਣਨ ਕਰਦੇ ਹੋਏ ਦੱਸਿਆ ਗਿਆ ਹੈ ਕਿ ਸਤਸੰਗ ਵਿੱਚ ਆਉਣ ਅਤੇ ਸੰਤਾਂ ਮਹਾਤਮਾ ਦੇ ਬਚਨ ਸੁਣ ਕੇ ਅਮਲ ਕਮਾਉਣ ਨਾਲ ਸਦਾ ਦੀ ਖੁਸ਼ੀ ਤੇ ਆਨੰਦ ਪ੍ਰਾਪਤ ਹੁੰਦਾ ਹੈ। ਸਤਸੰਗ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਜਨਮਾਂ ਜਨਮਾਂ ਦੇ ਪਾਪ ਧੋਤੇ ਜਾਂਦੇ ਹਨ ਅਤੇ ਮਨ ਨਿਰਮਲ ਹੋ ਜਾਂਦਾ ਹੈ। ਸੰਤਾਂ ਦਾ ਸਤਸੰਗ ਦੁਨੀਆ ਦੇ ਸੜਦੇ ਬਲਦੇ ਭੱਠ ਵਿੱਚ ਕ੍ਰੋਧ ਦੀ ਅਗਨੀ ਨਾਲ ਸਾੜ ਰਹੇ ਜੀਵਾਂ ਦਾ ਆਧਾਰ ਹੈ ਅਤੇ ਉਹਨਾਂ ਨੂੰ ਠੰਡਕ ਭਰਿਆ ਅਸਰ ਬਖਸ਼ਦਾ ਹੈ। ਰੱਬ ਨੂੰ ਮਿਲਣ ਲਈ ਸਭ ਤੋਂ ਵੱਡਾ ਸਾਧਨ ਸੰਤਾਂ ਦਾ ਸਤਸੰਗ ਹੀ ਹੈ। ਚੋਰ, ਠੱਗ, ਰਾਖਸ਼ ਆਦਿ ਜੋ ਵੀ ਸਤਸੰਗ ਦਾ ਸਹਾਰਾ ਲੈਂਦੇ ਹਨ, ਸਤਸੰਗ ਸਭ ਨੂੰ ਭਵਸਾਗਰ ਤੋਂ ਪਾਰ ਕਰ ਦਿੰਦਾ ਹੈ। ਉਹ ਆਪਣਾ ਭੈੜਾ ਤੇ ਕੋਝਾ ਜੀਵਨ ਛੱਡ ਕੇ ਨੇਕ ਜੀਵਨ ਬਿਤਾਉਣ ਲੱਗ ਪੈਂਦੇ ਹਨ, ਕਿਉਂਕਿ ਸਤਸੰਗ ਹਰ ਜੀਵ ਨੂੰ ਆਪਣਾ ਅਸਰ ਬਖਸ਼ਦਾ ਹੈ। ਆ ਕੇ ਸਤਸੰਗ 'ਚ ਮਨ ਸਮਝਾ ਲੈ ਜੇ ਸੁੱਖ ਤੇ ਆਨੰਦ ਲੁੱਟਣਾ। ਆ ਕੇ ਸਤਸੰਗ 'ਚ ਮਨ ਸਮਝਾ ਲੈ ਜੇ ਸੁੱਖ ਤੇ ਆਨੰਦ ਲੁੱਟਣਾ। ਸੁਣ ਕੇ ਬਚਨਾਂ ਤੇ ਅਮਲ ਕਮਾ ਲੈ ਜੇ ਜਨਮ ਦਾ ਲਾਹਾ ਖੱਟਣਾ। ਪਾਪ ਜਨਮ ਜਨਮ ਦੇ ਕੱਟੇ ਜਾਂਦੇ ਨੇ ਜਿਹੜੇ ਚੱਲ ਕੇ ਸੰਗਤ ਵਿੱਚ ਆਉਂਦੇ ਨੇ। ਸਤਸੰਗ ਦੇ ਸਰੋਵਰ 'ਚ ਨਹਾ ਲੈ ਜੇ ਸੁੱਖ ਤੇ ਆਨੰਦ ਲੁੱਟਣਾ। ਭੱਠ ਦੁਨੀਆ ਦੇ ਵਿੱਚ ਜੀਵ ਸੜਦੇ ਨੇ, ਮਾਰੇ ਕ੍ਰੋਧ ਸਭ ਆਪੋ ਵਿੱਚ ਲੜਦੇ ਨੇ। ਆ ਕੇ ਸੰਗਤ 'ਚ ਠੰਡਕ ਤੂੰ ਪਾ ਲੈ ਜੇ ਸੁੱਖ ਤੇ ਆਨੰਦ ਲੁੱਟਣਾ।
ਬੰਦਾ ਕਰਮ ਕਾਂਡ ਕਿਤਨੇ ਬੰਦਾ ਕਰਮ ਕਾਂਡ ਕਿੰਨੇ ਕਰ ਲਏ ਜੀ, ਰੱਬ ਮਿਲਦਾ ਨਾ ਪਾਵੇ ਕਿੰਨੇ ਤਰਲੇ ਜੀ। ਸੁਣ ਸੰਗਤ ਤੇ ਸਾਧਨ ਬਣਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਚੋਰ ਠੱਗ ਅਤੇ ਰਾਖਸ਼ ਜੋ ਜਾਂਦੇ ਨੇ, ਗਣਕਾ ਸਾਧਨਾ ਅਜਾਮਲ ਤਰ ਜਾਂਦੇ ਨੇ। ਤੂੰ ਵੀ ਆ ਕੇ ਜੀਵਨ ਸਫਲ ਬਣਾ ਲੈ, ਜੇ ਸੁੱਖ ਤੇ ਆਨੰਦ ਲੁੱਟਣਾ। ਭਾਈ ਗੁਰਦਾਸ ਜੀ ਵੀ ਆਪਣੇ ਇੱਕ ਕਵਿਤ ਰਾਹੀਂ ਸਤਸੰਗ ਦੇ ਪ੍ਰਭਾਵ ਬਾਰੇ ਲਿਖਦੇ ਹਨ। ਗੁਰਮੁਖ ਸਾਧ ਸੰਗ ਰੰਗ ਮੈਂ ਰੰਗੀਲਾ ਭਏ, ਗੁਰਮੁਖ ਸਾਧ ਸੰਗ ਰੰਗ ਮੇ ਰੰਗੀਲੇ ਭਏ, ਬਾਰਨੀ ਬਗੰਧ ਗੰਗ ਸੰਗ ਮਿਲੇ ਗੰਗ ਹੈ। ਸੁਰ ਸਰੀ ਸੰਗਮ ਹੈ ਪਰਬਲ ਪ੍ਰਭਾਵ ਲਿਵ, ਸਾਗਰ ਅਥਾਹ ਸਤਿਗੁਰ ਸੰਗ ਸੰਗ ਹੈ। ਚਰਨ ਕਮਲ ਮਕਰੰਦ ਨਿਹਚਲ ਚਿੱਤ, ਦਰਸ਼ਨ ਸੋਭਾ ਨਿਤ ਲਹਿਰ ਤਰੰਗ ਹੈ। ਅਨਹਦ ਸ਼ਬਦ ਕੈ ਸਰਬ ਨਿਧਾਨਾ ਦਾਨ, ਗਿਆਨ ਅੰਸ ਹੰਸ ਗਤ ਸਮਤ ਸਰਬੰਗ ਹੈ। ਅਰਥਾਤ ਸੰਤਾਂ ਦੇ ਸਤਸੰਗ ਵਿੱਚ ਆਉਣ ਨਾਲ ਨੇਕ ਤੇ ਬਦ ਜੀ ਬਦ ਸਭ ਜੀਵਾਂ ਪਰ ਸਤਸੰਗ ਦਾ ਰੰਗ ਚੜ੍ਹਦਾ ਹੈ ਤੇ ਉਹ ਗੁਰਮੁਖ ਬਣ ਜਾਂਦੇ ਹਨ। ਜਿਵੇਂ ਬਦਬੂਦਾਰ ਸ਼ਰਾਬ ਗੰਗਾ ਵਿੱਚ ਪੈ ਕੇ ਗੰਗਾ ਹੋ ਜਾਂਦੀ ਹੈ ਅਤੇ ਉਸ ਦੇ ਪਰਬਲ ਤੇਜ ਪ੍ਰਭਾਵ ਨਾਲ ਮਿਲ ਜਾਂਦੀ ਹੈ, ਇਸੇ ਤਰ੍ਹਾਂ ਸਤਿਗੁਰ ਦੇ ਸਤਸੰਗ ਰੂਪੀ ਅਥਾਹ ਸਮੁੰਦਰ ਨਾਲ ਮਿਲ ਕੇ ਜੀਵ ਉਹਨਾਂ ਦਾ ਰੂਪ ਹੀ ਹੋ ਜਾਂਦੇ ਹਨ। ਸੰਤਾਂ ਦੇ ਚਰਨ ਕਮਲਾਂ ਦੀ ਸੁਗੰਧੀ, ਦਰਸ਼ਨਾਂ ਤੇ ਸੋਭਾ ਨੂੰ ਪਾ ਕੇ ਚਿੱਤ ਨਿਹਚਲ ਹੋ ਜਾਂਦਾ ਹੈ। ਅਨਹਦ ਸ਼ਬਦ ਰੂਪੀ ਪ੍ਰਮੁੱਖ ਸਭ ਤੋਂ ਵੱਡਾ ਖਜ਼ਾਨਾ ਸਤਿਗੁਰ ਜੀਵਾਂ ਨੂੰ ਸਤਸੰਗ ਵਿੱਚ ਬਖਸ਼ਦਾ ਹੈ ਅਤੇ ਉਹਨਾਂ ਪਾਸੋਂ ਗਿਆਨ ਦੀ ਪ੍ਰਾਪਤੀ ਕਰਕੇ ਕਾਂ ਰੂਪੀ ਜੀਵ ਹੰਸ ਗਤੀ ਵਾਲਾ ਬਣ ਜਾਂਦਾ ਹੈ। ਇਹ ਸਭ ਕੁਛ ਸੰਤਾਂ ਦੇ ਸਤਸੰਗ ਵਿੱਚ ਆਇਆਂ ਤੋਂ ਹੀ ਪ੍ਰਾਪਤ ਹੁੰਦਾ ਹੈ। ਜਿਸ ਤਰ੍ਹਾਂ ਚੰਦਨ ਦਾ ਬਿਰਛ ਆਪਣੇ ਨੇੜੇ ਦੇ ਢਾਕ ਪਲਾਸ ਜਿਹੇ ਸਾਰੇ ਬਿਰਛਾਂ ਨੂੰ ਵੀ ਆਪਣੀ ਸੁੰਦਰ ਤੇ ਮਨਮੋਹਣੀ ਸੁਗੰਧੀ ਦੇ ਕੇ ਸੁਗੰਧਿਤ ਤੇ ਆਪਣੇ ਵਰਗਾ ਬਣਾ ਦਿੰਦਾ ਹੈ, ਠੀਕ ਇਸੇ ਤਰ੍ਹਾਂ ਸੰਤਾਂ ਦਾ ਸਤਸੰਗ ਵੀ ਉੱਥੇ ਆਉਣ ਵਾਲੇ ਸਾਰੇ ਜੀਵਾਂ ਨੂੰ ਆਪਣਾ ਪ੍ਰੇਮਮਈ ਅਸਰ ਬਖਸ਼ ਕੇ ਪ੍ਰੇਮ ਸਾਧ ਰੂਪ ਬਣਾ ਦਿੰਦਾ ਹੈ। ਹੁਣ ਸਾਧ ਸੰਗਤ ਜੀ, ਆਪਾਂ ਇਹ ਉਨਤਾਲੀ ਪੰਨੇ ਤੱਕ ਪੜ੍ਹਤਾ, ਤੀਹ ਤੋਂ ਲੈ ਕੇ ਇਦੂ ਗਾਹਾਂ ਫੇਰ ਪੜ੍ਹਾਂਗੇ। ਸਾਰਿਆਂ ਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸ਼ੇਅਰ ਜ਼ਰੂਰ ਕਰਨਾ ਅੱਗੇ ਦੀ ਅੱਗੇ। ਆਪਾਂ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣੀ ਹੈ। ਆਪਾਂ ਗੁਰੂ ਪਿਤਾ ਜੀ ਦੀ ਆਨ ਬਾਨ ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।